ਜਿਹੜਾ ਇਹ ਟਾਵਰ ਤੇ ਮੋਰਚਾ ਲੱਗਾ, ਜਿੰਨੀ ਸਾਨੂੰ ਸਮਝ ਆ ਉਹ ਇਹ ਆ ਕਿ ਇਹ ਸਟੇਟ ਸਬਜੈਕਟ ਵੀ ਹੈ ਆ। ਤਿੰਨ ਤਰ੍ਹਾਂ ਦਾ ਸਿਸਟਮ ਹੈ। ਇੱਕ ਯੂਨੀਅਨ ਸਟੇਟ ਆਫ ਇੰਡੀਆ ਹੈ ਜਿਹੜਾ ਬਣਾ ਸਕਦੀ ਆ, ਦੂਜਾ ਕਰੰਟ ਬਣ ਸਕਦਾ ਆ, ਤੀਜਾ ਇਹ ਖੁਦ ਬਣਾ ਸਕਦੇ ਨੇ। ਸਾਡੇ ਕੋਲ ਇਹ ਪ੍ਰਮਾਣ ਨੇ, ਅਸੀਂ ਹਵਾ 'ਚ ਨਹੀਂ ਗੱਲ ਕਰਦੇ। ਯੂਪੀ ਦੇ ਵਿੱਚ ਗਊ ਹੱਤਿਆ ਨੂੰ ਲੈ ਕੇ ਕਾਨੂੰਨ ਬਣਿਆ ਹੈ, ਸਖਤ ਕਾਨੂੰਨ ਬਣਿਆ ਆ, ਉਹ ਯੋਗੀ ਨੇ ਬਣਾਇਆ ਆ। ਲਵ ਜਿਹਾਦ ਦੇ ਉੱਤੇ ਕਾਨੂੰਨ ਬਣਿਆ ਆ, ਉਹ ਵੀ ਬਣਿਆ ਆ। ਤੇ ਪੰਜਾਬ ਗੌਰਮੈਂਟ ਨੇ ਵਿਧਾਨ ਸਭਾ 'ਚ ਮਤਾ ਪਾਸ ਕਰਕੇ, ਬਾਦਲ ਸਰਕਾਰ ਨੇ, ਕੈਪਟਨ ਨੇ ਪਾਣੀਆਂ ਦਾ ਜਿਹੜਾ ਆ ਉਹ ਰੱਦ ਕੀਤਾ ਸੀ, ਉਹ ਵੀ ਕਾਨੂੰਨ ਬਣਿਆ। ਅਸੀਂ ਇਹ ਚਾਹੁੰਦੇ ਆ ਕਿ ਜੇ ਪੰਜਾਬ ਸਰਕਾਰ ਚਾਹੇ ਤਾਂ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾ ਸਕਦੀ ਆ। ਬਾਹਰਲੀਆਂ ਸਟੇਟਾਂ 'ਚ ਲਾਗੂ ਹੋਏ ਨਾ ਹੋਏ, ਪੰਜਾਬ 'ਚ ਤਾਂ ਹੋਏ, ਇੱਕ ਵਾਰੀ ਲੀਹ ਤਾਂ ਤੁਰੇ। ਸੋ ਮਸਲਾ ਇੱਥੇ ਇਹ ਆ ਕਿ ਜੇ ਦਿੱਲੀ ਸਰਕਾਰ ਸੁਹਿਰਦ ਨਹੀਂ ਤੇ ਸੁਹਿਰਦ ਪੰਜਾਬ ਸਰਕਾਰ ਵੀ ਨਹੀਂ ਹੈ। ਅੱਜ ਤੱਕ ਇਸ ਏਰੀਏ ਦੇ ਵਿੱਚ ਮੰਤਰੀ ਸਾਹਿਬ ਬਣੇ ਇੱਥੇ, ਇੱਥੇ ਕਿੰਨੇ ਐਮਐਲਏ ਨੇ? ਪਟਿਆਲੇ ਦੀਆਂ 9 ਵਿਧਾਨ ਸਭਾ ਸੀਟਾਂ ਨੇ, ਇੱਕ ਵੀ ਐਮਐਲਏ ਇੱਥੇ ਉਦੋਂ ਆਉਂਦੇ ਨੇ ਜਦੋਂ ਕੋਈ ਬਹੁਤ ਬੁਰੀ ਖਬਰ ਹੁੰਦੀ ਹੈ। ਸਾਡਾ ਬੰਦਾ ਕੱਲ੍ਹ ਨੂੰ ਇਹ ਪੰਥ ਦਾ ਸ਼ਹੀਦ ਹੋ ਜਾਂਦਾ ਆ, ਉਸ ਤੋਂ ਬਾਅਦ ਇੱਥੇ ਸਾਡੇ ਨਾਲ ਆ ਕੇ ਟੇਬਲ ਟਾਕ ਕਰਨਗੇ। ਮੈਂ ਅੱਜ ਇਹਨਾਂ ਨੂੰ ਇਹ ਗੱਲ ਕਹਿਣਾ ਵੀ ਜੇ ਬੰਦੇ ਸ਼ਹੀਦ ਹੋਣ ਤੋਂ ਬਾਅਦ ਤੁਸੀਂ ਸਾਡੇ ਨਾਲ ਗੱਲ ਕਰਨ ਆਏ ਤਾਂ ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ ਹੈ, ਕਿਉਂਕਿ ਜਿਉਂਦਿਆਂ ਤਾਂ ਤੁਸੀਂ ਕਰਦੇ ਨਹੀਂ। ਜਦੋਂ ਸ਼ਹੀਦ ਹੋ ਗਿਆ ਉਦੋਂ ਤੁਸੀਂ ਕਹਿਣਾ ਵੀ ਆਹ ਲੈ ਲਓ, ਆਹ ਲੈ ਲਓ। ਫੇਰ ਤੁਹਾਡੇ ਬੰਦੇ ਵੀ ਇੱਥੇ ਆਉਣਗੇ, ਤੁਹਾਡੇ ਮੰਤਰੀ ਵੀ ਆਉਣਗੇ, ਤੁਹਾਡੇ ਐਮਐਲਏ ਵੀ ਆਉਣਗੇ। ਸੋ ਬਿਹਤਰ ਗੱਲ ਇਹ ਹੈ ਕਿ ਤੁਸੀਂ ਹੁਣੇ ਹੀ ਸ਼ੁਰੂ ਕਰੋ ਇਸ ਗੱਲ ਨੂੰ, ਜਿਹੜੀ ਆ ਟੇਬਲ ਤੇ ਲਿਆਓ। ਤੁਸੀਂ ਸਾਡੇ ਨਾਲ ਬਹਿ ਕੇ ਇਹ ਟੇਬਲ ਟਾਕ ਕਰੋ ਕਿ ਕੀ ਕਾਨੂੰਨ ਪੰਜਾਬ ਗੌਰਮੈਂਟ ਬਣਾ ਸਕਦੀ ਕਿ ਨਹੀਂ ਬਣਾ ਸਕਦੀ। ਜੇ ਨਹੀਂ ਬਣਾ ਸਕਦੀ, ਇਹ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ। ਅਸੀਂ ਆਪਣੇ ਵਕੀਲਾਂ ਨਾਲ ਗੱਲ ਕਰਦੇ ਹਾਂ, ਜਿਹੜੇ ਸੰਵਿਧਾਨ ਨੂੰ ਚੰਗੀ ਤਰ੍ਹਾਂ ਪੜ੍ਹਦੇ ਨੇ, ਉਹਨਾਂ ਨਾਲ ਗੱਲ ਕੀਤੀ ਆ। ਸਾਡੀ ਸਮਝ 'ਚ ਇਹ ਗੱਲ ਹੈਗੀ ਆ ਕਿ ਸਟੇਟ ਕਾਨੂੰਨ ਬਣਾ ਸਕਦੀ ਆ। ਫੇਰ ਜੇ ਸਟੇਟ ਕਾਨੂੰਨ ਬਣਾ ਸਕਦੀ ਆ ਤੇ ਅੱਜ ਤੱਕ ਇਸ ਬੰਦੇ ਦਾ ਫਿਕਰ ਕਿਉਂ ਨਹੀਂ ਹੋਇਆ 4 ਮਹੀਨਿਆਂ ਤੋਂ? ਇਹ ਗੱਲ ਆਪਣੇ ਆਪ 'ਚ ਜਿਹੜੀ ਬਹੁਤ ਖਤਰਨਾਕ ਆ। ਸੋ 9 ਤਰੀਕ ਨੂੰ ਅਸੀਂ ਜਿਹੜਾ ਇੱਥੇ 9 ਫਰਵਰੀ ਨੂੰ ਜਿਹੜਾ ਇਕੱਠ ਰੱਖਿਆ, ਉਹਦੇ ਵਿੱਚ ਕੋਈ ਸਖਤ ਫੈਸਲੇ ਵੀ ਅਸੀਂ ਲਵਾਂਗੇ। ਇਹ ਗੱਲ ਨਹੀਂ ਹੈ ਕਿ ਗਿਣਤੀ ਦੀ ਗੱਲ ਪੰਥ ਨੇ ਕਦੀ ਵਿਚਾਰੀ ਨਹੀਂ ਅੱਜ ਤੱਕ, ਕਿਉਂਕਿ ਇੱਥੇ ਇੱਕ ਨੂੰ 1.25 ਲੱਖ ਕਿਹਾ ਗਿਆ ਹੈ। ਇੱਥੇ ਗਰਜਾ ਸਿੰਘ, ਬੋਤਾ ਸਿੰਘ ਲੜੇ ਨੇ, ਇੱਥੇ 40 ਨੇ ਜੰਗ ਜਿੱਤੀ ਆ, ਇੱਥੇ ਕੁਝ ਬੰਦਿਆਂ ਨੇ ਏਸ਼ੀਆ ਦੀ ਚੌਥੀ ਪਾਵਰ ਨੂੰ 4 ਦਿਨ ਰੋਕ ਕੇ ਰੱਖਿਆ ਆ ਬੰਬਾਂ ਤੇ ਗੋਲਿਆਂ ਦੇ। ਸੋ ਇੱਕ ਛੋਟੀਆਂ ਛੋਟੀਆਂ ਗੰਨਾਂ ਦੇ ਨਾਲ ਬਹੁਤ ਵੱਡੀ ਆਰਮੀ ਨੂੰ ਰੋਕ ਕੇ ਰੱਖਿਆ। ਸੋ ਗਿਣਤੀ ਪੱਖ ਤੋਂ ਤੇ ਸਾਨੂੰ ਘਬਰਾਉਣ ਦੀ ਲੋੜ ਨਹੀਂ। ਇੱਕ ਸਿੰਘ ਜਦੋਂ ਨਿਸ਼ਾਨ ਸਾਹਿਬ ਦੀ ਗੱਲ ਆਈ ਆ, ਜਦੋਂ ਫਰਲਾ ਸਜਾਇਆ, ਇੱਕ ਮਿੰਟ ਸਿੰਘ ਸਾਹਿਬ ਜੀ, ਜਦੋਂ ਫਰਲਾ ਸਜਾਇਆ ਨਿਹੰਗ ਸਿੰਘ ਨੂੰ, ਉਦੋਂ ਇਹ ਸੀ ਕਿ ਨਿਸ਼ਾਨ ਸਾਹਿਬ ਖੋਹ ਲੈਣਗੇ ਜੀ।
ਉਹ ਕਹਿੰਦੇ ਨਹੀਂ ਖੋਹ ਸਕਦੇ, ਜਿੰਨਾ ਚਿਰ ਸਿਰ ਨਹੀਂ ਲਹਿੰਦਾ ਓਨਾ ਚਿਰ ਖੋਹ ਨਹੀਂ ਸਕਦੇ। ਫਰਲੇ ਨੂੰ ਨਿਸ਼ਾਨ ਸਾਹਿਬ ਦਾ ਰੂਪ ਦਿੱਤਾ ਗਿਆ ਤੇ ਫਰਲਾ ਸਾਡਾ ਨਿਸ਼ਾਨ ਸਾਹਿਬ ਹੈ, ਤਾਂ ਫਰਲੇ ਵਾਲੇ ਸਿੰਘ ਨੂੰ ਅਸੀਂ ਨਿਉ ਕੇ ਫਤਿਹ ਬੁਲਾਉਂਦੇ ਆ। ਇਹ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ, ਦਲ ਪੰਥ ਦੇ ਬੰਦਿਆਂ ਨੂੰ ਪਤਾ ਹੈ। ਫਰਲਾ ਸਜਾਇਆ ਹੀ ਤਾਂ ਜਾਂਦੇ। ਸੋ ਸਾਡਾ ਇੱਕ ਸਿੰਘ ਵੀ ਇੱਥੇ ਮੌਜੂਦ ਰਿਹਾ ਤੇ ਸਾਨੂੰ ਜਿੱਤਣ ਦੀ ਸਦਾ ਆਸ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।